ਮਿਤੀ 17/4/25 ਨੂੰ ਰਾਤ ਦੇ ਕਰੀਬ 9:45 ਵਜੇ ਜੁਗ ਸਟੂਡੀਓ ਸੈਲੂਨ ਹੈ ਸਿਟੀ ਤਰਨਤਾਰਨ ਦੇ ਵਿੱਚ, ਜਿੱਥੇ ਪ੍ਰਭ ਦਾਸੂਵਾਲ ਨੇ ਪਹਿਲਾਂ ਫਿਰੌਤੀ ਦੀ ਮੰਗ ਕੀਤੀ ਸੀਗੀ। ਪ੍ਰਭ ਦਾਸੂਵਾਲ ਇੱਕ ਗੈਂਗਸਟਰ ਹੈ ਜਿਹੜਾ ਕਿ ਬਾਹਰਲੀ ਕੰਟਰੀ ਦੇ ਵਿੱਚ ਹੈ ਤੇ ਫਿਰੌਤੀ ਵਾਸਤੇ ਇਹਨੇ ਫੋਨ ਕੀਤਾ ਸੀਗਾ। ਜਦੋਂ ਫਿਰੌਤੀ ਨਹੀਂ ਦਿੱਤੀ ਤੇ ਤਕਰੀਬਨ 9:45 ਵਜੇ 17/4 ਨੂੰ ਤਿੰਨ ਮੁੰਡੇ ਆਏ ਸੀਗੇ ਮੋਟਰਸਾਈਕਲ ਤੇ, ਤੇ ਉਹਨਾਂ ਨੇ ਇੱਕ ਗੋਲੀ ਜਿਹੜੀ ਹੈ ਉਹਦੇ ਗੇਟ ਤੇ ਫਾਇਰ ਕੀਤਾ ਸੀਗਾ। ਇਹਦੇ ਮਗਰ ਸਾਡੀ ਸਿਟੀ ਪੁਲਿਸ ਸਟੇਸ਼ਨ ਦੀ ਟੀਮ ਅੰਡਰ ਸੁਪਰਵਿਜ਼ਨ ਆਫ ਆਪਣੇ ਡੀਐਸਪੀ ਜਿਹੜੇ ਸਿਟੀ ਨੇ ਰਿਪੂ ਤਪਨ ਸਿੰਘ, ਇਹਨਾਂ ਦੇ ਅੰਡਰ ਲੱਗੇ ਫੋਲੋ ਕਰਦੇ ਹੋਏ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ, ਜਿਹਦੇ ਵਿੱਚ ਇੱਕ ਮੇਨ ਸ਼ੂਟਰ ਆਪਣਾ ਵੀ ਸ਼ਾਮਲ ਹੈ। ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜੁਵੇਨਾਈਲ ਹੈ ਤੇ ਉਹਨਾਂ ਦੇ ਨਾਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਤੇ ਇੱਕ ਜਿਹੜਾ ਤੀਜਾ ਦੋਸ਼ੀ ਹੈ ਜੋਬਨਪ੍ਰੀਤ ਸਿੰਘ ਪੁੱਤਰ ਜਗਦੀਸ਼ ਸਿੰਘ, ਇਹ ਪਿੰਡ ਪੰਡੋਰੀ ਰਣ ਸਿੰਘ ਦਾ ਰਹਿਣ ਵਾਲਾ ਹੈ। ਤੇ ਇਹਨਾਂ ਨੇ ਇਹ ਪ੍ਰਭ ਦਾਸੂਵਾਲ ਦੇ ਨਾਲ ਇਹ ਲਿੰਕ ਦੇ ਵਿੱਚ ਸੀਗੇ ਤੇ ਉਹਦੇ ਕਹਿਣ ਤੇ ਹੀ ਕਿ ਬਈ ਅਸੀਂ ਇਹਦੇ ਤੋਂ ਫਿਰੌਤੀ ਲੈਣੀ ਹੈ, ਫਿਰੌਤੀ ਖੜਨੀ ਹੈ, ਤੇ ਡਰਾਉਣ ਲਈ ਇੱਕ ਜਿਹੜਾ ਫਾਇਰ ਹੈ ਉਹ ਕੀਤਾ ਸੀਗਾ। ਬਟ ਸਾਡੀ ਟੀਮ ਨੇ ਬੜੀ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਏ 2 ਦਿਨਾਂ ਦੇ ਵਿੱਚ ਹੀ ਇਹ ਜਿਹੜਾ ਕੇਸ ਹੈ ਇਸ ਵਾਰਦਾਤ ਨੂੰ ਟਰੇਸ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਤੇ ਇਹਦੇ ਵਿੱਚ ਸਾਨੂੰ ਹੋਰ ਵੀ ਜਿਹੜੇ ਨਾਮ ਉਜਾਗਰ ਹੋਏ ਆ ਜਿਹੜੇ ਕਿ ਇਸ ਗੈਂਗ ਨਾਲ ਸੰਬੰਧ ਰੱਖਦੇ ਆ, ਤੇ ਉਹਨਾਂ ਦੀ ਧਰਪਕੜ ਲਈ ਆਪਣੀ ਟੀਮਾਂ ਬਣੀ ਹੋਈ ਹੈ ਤੇ ਜਲਦੀ ਇਹ ਪੂਰੇ ਨੈਟਵਰਕ ਨੂੰ ਜੜ੍ਹ ਤੋਂ ਜਿਹੜਾ ਖਤਮ ਕੀਤਾ ਜਾਵੇਗਾ।
ਸਰ, ਕਿੰਨੀ ਅਮਾਉਂਟ ਸੀ ਫਿਰੌਤੀ ਦੀ?
ਹਾਂਜੀ।
ਜਿਹੜੀ ਮੰਗ ਕੀਤੀ ਗਈ ਫਿਰੌਤੀ, ਕਿੰਨੀ ਅਮਾਉਂਟ ਮੰਗੀ ਸੀ?
ਅਮਾਉਂਟ ਜੀ ਕੋਈ 20-30 ਲੱਖ ਰੁਪਏ ਮੰਗੇ ਸੀਗੇ ਜੀ ਉਹਦੇ ਤੋਂ।
ਸਰ, ਹੋਰ ਵੀ ਇਹਨਾਂ ਦੇ ਮਾਮਲੇ ਦਰਜ ਹੈਗੇ?
ਦੇਖੋ ਜੀ, ਜੁਵੇਨਾਈਲ ਹੈ, ਅਸੀਂ ਇਹਨਾਂ ਦੋ ਜਿਹੜੇ ਜੁਵੇਨਾਈਲਾਂ ਬਾਰੇ ਤੁਹਾਨੂੰ ਆਪਾਂ ਕੁਝ ਦੱਸ ਨਹੀਂ ਸਕਦੇ। ਇਹ matter of consideration for court ਹੈ।